ਮੇਰੀ ਮਾਂ ਵੱਲੋਂ ਤੇ ਬੜੀ ਛੇਤੀ ਕਹਿਤਾ ਵਾ ਕਿ ਤੈਨੂੰ ਉਹ ਚੁੱਕਣਾ ਦਿੰਦੀ ਆ।
ਤੇ ਦਿੰਦੀ ਨਹੀਂ ਚੁੱਕਣਾ, ਦੇਣ ਡਈ ਸੀ ਨਾ। ਫਰਕ ਬਸ ਇਹੋ ਹੀ ਆ ਵੀ ਤੂੰ ਮੰਨਦੀ ਨੀ ਗੀ, ਰੌਲਾ ਪਾ ਕੇ ਸੱਚੀ ਹੋ ਜਾਨੀ ਆ।
ਜਾਓ ਜਾ ਕੇ ਤਾਂ ਆਪਣਾ ਕੰਮ ਕਰੋ, ਠੀਕ ਆ ਨਾ? ਮੇਰੇ ਕਮਰੇ 'ਚ ਨਹੀਂ ਆਉਣਾ, ਮੈਂ ਤੁਹਾਨੂੰ ਦੱਸ ਦਿੱਤਾ ਇੱਕ ਵਾਰੀ।
ਆਹੋ, ਤੂੰ ਮੇਰੇ ਕਮਰੇ 'ਚ ਚਲ ਜਿਆ ਕਰ ਤੇ ਮੈਂ ਨਾ ਤੇਰੇ ਕਮਰੇ 'ਚ ਆਵਾਂ।
ਮੈਂ ਤਾਂ ਤੁਹਾਡੇ ਕਮਰੇ 'ਚ ਵੜਦੀ ਨਹੀਂ ਆ।
ਨਹੀਂ, ਜੇ ਉਹਦੇ ਮੂੰਹੋਂ ਨਿਕਲ ਹੀ ਗਈ ਆ ਤੇ ਕਿੱਧਰ ਦੀ ਆਖਰ ਆ ਗਈ ਆ? ਕੀ ਪਤਾ ਉਹ ਕਿਹੜੀ ਗੱਲ ਕਰਨ ਡਈ ਤੇ ਕਿਹੜੀ ਨਹੀਂ ਕਰਨ ਡਈ ਉਹ।
ਮੰਮੀ, ਉਹਦੇ ਤੇ ਰੋਜ਼ ਮੂੰਹੋਂ ਨਿਕਲਦਾ ਵਾ। ਜੇ ਕੱਲ ਤੁਸੀਂ ਮੈਨੂੰ ਧੱਕੇ ਮਾਰ-ਮਾਰ ਕੇ ਕੱਢਣ ਡਈਆਂ ਸੀਗੀਆਂ ਤੇ ਤਾਂ ਵੀ ਇਹੋ ਗੱਲ ਕਰਨ ਡਈਆਂ ਸੀ, ਤੇਰਾ ਇੱਥੇ ਹੈ ਨਹੀਂਗਾ ਕੱਖ ਵੀ। ਐਡੀ ਛੇਤੀ ਨਹੀਂ ਮੈਂ ਘਰੋਂ ਨਿਕਲਦੀ ਹੈਗੀ, ਠੀਕ ਆ ਨਾ?
ਕੋਈ ਗੱਲ ਨਹੀਂ।
ਠੀਕ ਆ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਵਾ?
ਵਧੀਆ, ਤੁਸੀਂ ਸੁਣਾਓ?
ਪੁੱਤ, ਕਿੰਨੇ ਦਿਨ ਹੋ ਗਏ ਫੋਨ ਹੀ ਨਹੀਂ ਕੀਤਾ, ਕੀ ਗੱਲ ਵਾ? ਰਾਜੀ ਬਾਜੀ ਸਾਰੇ?
ਮੰਮੀ, ਰਾਜੀ ਬਾਜੀ ਤੁਹਾਨੂੰ ਮੈਂ ਕੀ ਦੱਸਾਂ,
ਕੀ ਗੱਲ ਹੋਈ?
ਆ ਜਿਹੜੀ ਇੱਕ ਘਰ ਬੈਠੀ ਆ, ਇਹਨੇ ਤੇ ਨਾ ਸਿਰ ਤੇ ਚੁੱਕਿਆ ਸਾਰਾ ਘਰ।
ਹੂੰ। ਕੀ ਗੱਲ ਹੋਈ?
ਗੱਲ ਮੰਮੀ ਤੁਹਾਨੂੰ ਮੈਂ ਦੱਸਾਂ,
ਹੂੰ।
ਤੁਹਾਨੂੰ ਮੈਂ ਉਦੋਂ ਦੱਸਿਆ ਸੀ ਨਾ ਕਿ ਰੁਪਿੰਦਰ ਚਲ ਗਈ ਆ,
ਅੱਛਾ।
ਉਹ ਹੁਣ ਆ ਗਈ ਆ
ਅੱਛਾ।
ਤੇ ਲੈ ਆਈ ਆ ਵਾ ਉਹਨੂੰ। ਪਤਾ ਨਹੀਂ ਉਹਨੂੰ ਹੁਣ ਕੀ ਸਿਖਾਇਆ ਵਾ ਤੇ ਕੀ ਨਹੀਂ, ਤੇ ਇੱਧਰ ਵੀ ਲੜਾਈ ਪਾਈ ਆ ਤੇ ਉਹਨਾਂ ਦੇ ਘਰ ਵੀ ਲੜਾਈ ਪਾਈ ਆ।
ਹੂੰ। ਲੈ ਪੁੱਤ, ਤੂੰ ਖਿੱਚ ਕੇ ਰੱਖ ਨਾ ਕੰਮ।
ਮੰਮੀ ਮੈਂ ਹੁਣ ਕੀ ਕਰਾਂ, ਮੈਂ ਤੇ ਆਪਣੇ ਵੱਲੋਂ ਪੂਰਾ ਜ਼ੋਰ ਲਾਉਣ ਡਈ ਆ।
ਅੱਛਾ।
ਬਸ ਇੱਕ ਵਾਰੀ ਘਰੋਂ ਨਿਕਲ ਜੇ ਨਾ ਇਹ, ਫੇਰ ਮੈਨੂੰ ਠੰਡ ਪੈਣੀ ਆ।
ਹੂੰ। ਆਹੋ, ਇਹ ਨਿਕਲੇਗੀ ਤੇ ਫੇਰ ਹੀ ਆ, ਫੇਰ ਹੀ ਕਿਸੇ ਪਾਸੇ ਲੱਗਣਾ ਕੰਮ।
ਉਹ ਕੱਲ ਮੰਮੀ ਨੇ ਨਾ ਧੱਕੇ ਮਾਰ ਕੇ ਕੱਢਿਆ ਸੀ ਤੇ ਦਲਜੀਤ ਆ ਗਏ ਵਿੱਚ ਹੀ, ਇਹਨਾਂ ਨੇ ਰੋਕ ਲਿਆ, ਨਹੀਂ ਤੇ ਉਹਨੂੰ ਤੇ ਬਾਹਰ ਕੱਢ ਦੇਣਾ ਸੀ ਜਿੱਦਾਂ ਦੇ ਇਹ ਕੰਮ ਕਰਨ ਡਈ ਆ।
ਅੱਛਾ। ਠੀਕ। ਠੀਕ ਆ, ਤੇ ਮੇਰੀ ਗੱਲ ਸੁਣ, ਤੂੰ ਹੋਰ ਲੁੱਤੀਆਂ ਮੱਤੀਆਂ ਲਾ ਨਾ।
ਉਹ ਮੰਮੀ ਮੈਂ ਤੇ ਬਥੇਰੀਆਂ ਲਾਉਣ ਡਈ ਆ, ਮੰਮੀ ਮੇਰੇ ਵੱਲ ਵਾ ਨਾ, ਮੈਨੂੰ ਹੋਰ ਕਿਸੇ ਦੀ ਟੈਨਸ਼ਨ ਨਹੀਂ ਹੈਗੀ ਵੈਸੇ।
ਹਾਂ। ਅੱਛਾ। ਠੀਕ ਆ, ਵਧੀਆ, ਆਪਣੇ ਵੱਲ ਹੀ ਰੱਖੀ ਤੂੰ ਮੰਮੀ ਨੂੰ।
ਤੇ ਮੰਮੀ ਤੁਸੀਂ ਕੋਈ ਸਲਾਹ ਦੇ ਦਿਓ ਮੈਨੂੰ, ਕੀ ਕਰਾਂ ਹੁਣ ਮੈਂ ਅੱਗੇ?
ਪੁੱਤ, ਮੈਂ ਕੀ ਸਲਾਹ ਦੇਣੀ, ਤੂੰ ਆਪ ਸਿਆਣੀ ਆ, ਤੈਨੂੰ ਸਾਰਾ ਹੀ ਪਤਾ ਵਾ।
ਚਲੋ ਕੋਈ ਗੱਲ ਨਹੀਂ ਮੰਮੀ, ਕੁਝ ਨਾ ਕੁਝ ਤੇ ਕਰਨਾ ਹੀ ਪੈਣਾ ਵਾ। ਮੰਮੀ ਤੁਹਾਨੂੰ ਤੇ ਪਤਾ ਵਾ ਕਿ ਪੈਲੀ ਤੇ ਹੋ ਗਈ ਸਾਡੇ ਨਾਂ, ਬਸ ਨਾ ਹੁਣ ਘਰ ਰਹਿ ਗਿਆ ਵਾ, ਉਹ ਕਰਵਾਉਣਾ ਆਪਣੇ ਨਾਂ।
ਕੋਈ ਗੱਲ ਨੀ, ਜਿੱਦਾਂ ਵੀ ਹੁੰਦੀ ਹੈ ਨਾ ਤੇ ਘਰ ਨਾਂ ਲਵਾ ਆਪਣੇ।
ਕੋਈ ਗੱਲ ਨਹੀਂ ਮੰਮੀ, ਇਹ ਵੀ ਸਕੀਮ ਲਾਉਣੀ ਪੈਣੀ ਮੈਨੂੰ ਕੋਈ ਨਾ ਕੋਈ।
ਆਹੋ, ਸੋਚ ਨਾ ਕੁਛ।
ਕੋਈ ਗੱਲ ਨਹੀਂ, ਸੋਚਦੀ ਆ ਮੈਂ, ਦੱਸੂਗੀ ਤੁਹਾਨੂੰ ਵੀ ਕਿ ਕੀ ਸਕੀਮ ਸੋਚੀ ਆ ਮੈਂ।
ਠੀਕ ਆ। ਠੀਕ ਆ।
ਚਲੋ ਠੀਕ ਆ ਮੰਮੀ, ਕੋਈ ਸੁ ਸੁਣ ਨਾ ਲਵੇ।
ਚੰਗਾ ਪੁੱਤ। ਠੀਕ ਆ।
ਹਾਂ ਚਲੋ ਠੀਕ ਆ।
ਹੈਂ, ਇਹ ਕਿਹੜੀਆਂ ਗੱਲਾਂ ਕਰਨ ਡਈ ਹੈ? ਇਹਦਾ ਮਤਲਬ ਆ ਇਹਦੀ ਮੰਮੀ ਵੀ ਇਹਦੇ ਨਾਲ ਰਲੀ ਹੈ, ਉਹੋ ਹੀ ਇਹਨੂੰ ਸਿਖਾਉਂਦੀ ਜੋ ਵੀ ਸਿਖਾਉਂਦੀ ਹੈ। ਤੇ ਮੈਨੂੰ ਇਹ ਸਮਝ ਨਹੀਂ ਲੱਗੀ ਵੀ ਇਹ ਕਿਹੜੀ ਪੈਲੀ ਦੀ ਗੱਲ ਕਰਨ ਡਈ ਆ, ਕਿਹੜੀ ਪੈਲੀ ਨਾ ਹੋ ਗਈ ਆ।
ਪਤਾ ਨਹੀਂ ਇਹ ਕੀ ਕਰਦੀ ਫਿਰਦੀ ਹੈ। ਹੁਣ ਮੈਨੂੰ ਇਹ ਨਹੀਂ ਪਤਾ ਵੀ ਇੱਥੇ ਵਾਲੀ ਪੈਲੀ ਦੀ ਗੱਲ ਕਰਨ ਡਈ ਆ ਜਾਂ ਆਪਣੇ ਪੇਕਿਆਂ ਦੀ ਗੱਲ ਕਰਨ ਡਈ ਆ। ਮੈਨੂੰ ਤੇ ਨਾ ਡਰ ਹੀ ਲੱਗੀ ਜਾਂਦਾ ਵਾ। ਮੰਮੀ ਵੀ ਇਹਨਾਂ ਵੱਲ ਵਾ। ਇਹ ਤਿੰਨੇ ਜਣੇ ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਆ। ਇੱਕ ਤੇ ਮੇਰਾ ਦਿਲ ਕਰਨ ਡਿਆ ਵਾ ਵੀ ਇਹਨੂੰ ਪੁੱਛ ਹੀ ਲੈਨੀ ਆ, ਪਰ ਇਹਨੇ ਕਿਹੜਾ ਸਿੱਧਾ ਸਿੱਧਾ ਦੱਸ ਦੇਣਾ। ਪਰ ਨਹੀਂ, ਪੁੱਛਣਾ ਤੇ ਮੈਨੂੰ ਪੈਣਾ ਹੀ ਆ। ਮੈਨੂੰ ਕਿਹੜਾ ਇਹਦਾ ਡਰ ਪਿਆ ਵਾ। ਵੇਖ ਲੈਨੀ ਆ ਭਲਾ ਵੀ ਕੀ ਕਹਿੰਦੀ ਹੈ। ਮੇਰੀ ਗੱਲ ਸੁਣ, ਤੁਹਾਡੇ ਪਿੰਡ ਵਾ ਕੋਈ ਗੱਲ ਜਿਹੜੀ ਤੂੰ ਪੈਲੀ ਦੀ ਗੱਲ ਕਰਨ ਡਈ ਆ?
ਮੈਂ ਤੇ ਪਿੰਡ ਫੋਨ ਕਰਨ ਡਈ ਸੀ। ਨਾਲੇ ਤੁਹਾਨੂੰ ਕੀ ਆਦਤ ਪਈ ਹੈ ਕੰਧਾਂ ਨਾਲ ਲੱਗ ਲੱਗ ਕੇ ਸੁਣਨ ਦੀ? ਪਤਾ ਨਹੀਂ ਆ ਸਵਾਦ ਲੈ ਕੇ ਨਾ ਤੁਹਾਨੂੰ ਕੀ ਮਿਲਦਾ ਵਾ।
ਮੈਨੂੰ ਕੀ ਮਿਲਣਾ ਵਾ? ਆਹ ਆਦਤਾਂ ਨਾ ਮੈਂ ਤੇਰੇ ਕੋਲੋਂ ਹੀ ਸਿੱਖੀਆਂ ਵਾ। ਮੈਂ ਕਿਹਾ ਚੱਲ ਪੈਲੀ ਦੀ ਗੱਲ ਕਰਨ ਡਈ ਆ, ਪੁੱਛ ਲੈਨੀ ਆ ਵੀ ਕੀ ਹੋਇਆ ਵਾ।
ਮੈਂ ਜਿਹਦੇ ਨਾਲ ਮਰਜ਼ੀ ਗੱਲ ਕਰਾਂ, ਪੈਲੀ ਦੀ ਕਰਾਂ, ਘਰ ਦੀ ਕਰਾਂ, ਤੁਹਾਨੂੰ ਕੀ ਮਤਲਬ ਹੈ ਇਹਦੇ ਵਿੱਚ?
ਉਦਾਂ ਤੇ ਮੈਨੂੰ ਕਹਿੰਦੀ ਰਹਿਨੀ ਆ ਚੌਵੀ ਘੰਟੇ ਫੋਨ ਤੇ ਲੱਗੇ ਰਹਿੰਦੇ ਆ, ਤੇ ਹੁਣ ਤੇ ਮੈਨੂੰ ਸਾਰਾ ਪਤਾ ਲੱਗ ਗਿਆ ਵਾ ਵੀ ਕਿਹੜੀ ਖਿਚੜੀ ਪੱਕਣ ਡਈ ਆ।
ਮੈਂ ਤੇ ਆਪਣੀ ਮਾਂ ਨਾਲ ਗੱਲ ਕਰਨ ਡਈ ਸੀ, ਕਿੰਨੇ ਦਿਨ ਹੋ ਗਿਆ ਗੱਲ ਨਹੀਂ ਕੀਤੀ, ਤੇ ਕਰ ਨਹੀਂ ਸਕਦੀ ਮੈਂ?
ਬੱਲੇ,
ਜਦੋਂ ਤੁਸੀਂ ਆਪਣੀ ਮਰਜ਼ੀ ਕਰ ਸਕਦੇ ਆ ਤੇ ਮੈਂ ਨਹੀਂ ਕਰ ਸਕਦੀ?
ਤੇ ਕਰ ਗੱਲ, ਮੈਂ ਕਦੋਂ ਕਿਹਾ ਨਾ ਕਰ। ਕਿੱਡੀਆਂ ਉਹਨੂੰ ਦੱਸਣ ਡਈ ਆ, ਅਸੀਂ ਤੇ ਧੱਕੇ ਮਾਰ ਕੇ ਕੱਢਤਾ ਸੀ, ਦਲਜੀਤ ਨੇ ਆ ਕੇ ਰੋਕ ਲਿਆ। ਐਡੀ ਛੇਤੀ ਨਹੀਂ ਮੈਂ ਘਰੋਂ ਨਿਕਲਦੀ ਹੈਗੀ, ਠੀਕ ਆ ਨਾ? ਤੁਹਾਡੇ ਇਰਾਦੇ 'ਚ ਧੱਕੇ ਮਾਰਤੇ ਤੇ ਬਸ ਇਹ ਨਿਕਲ ਗਈ।
ਉਹ ਜਾਓ, ਦੱਸਿਆ ਮੈਂ, ਠੀਕ ਆ ਨਾ? ਲਾ ਲਓ ਜ਼ੋਰ ਜਿੱਥੇ ਲੱਗਦਾ।
ਤੇ ਫਿਰ ਮੈਨੂੰ ਕਿਉਂ ਕਹਿੰਦੀ ਰਹਿਨੀ ਆ? ਮੈਨੂੰ ਵੀ ਪਤਾ ਲੱਗ ਗਿਆ ਵਾ ਵੀ ਤੂੰ ਕਿਹਦੇ ਮਗਰ ਲੱਗ ਕੇ ਇਹ ਸਭ ਕੁਝ ਕਰਨ ਡਈ ਆ।
ਕਿਹਦੇ ਮਗਰ ਲੱਗੀ ਆ?
ਮਾਂ ਆਪਣੀ ਦੇ ਲੱਗੀ, ਹੋਰ ਕਿਹਦੇ ਲੱਗੀ ਆ?
ਮੇਰੀ ਮਾਂ ਕੁਝ ਨਹੀਂ ਸਿਖਾਉਂਦੀ ਮੈਨੂੰ, ਠੀਕ ਆ ਨਾ?
ਉਹੋ ਹੀ ਸਿਖਾਉਣ ਡਈ ਆ। ਜੇ ਉਹ ਸਿਖਾਉਂਦੀ ਨਾ ਨਾ ਹੁੰਦੀ, ਗਾੜੀਆਂ ਤੈਨੂੰ ਟੋਕ ਵੀ ਸਕਦੀ ਸੀ ਵੀ ਧੀਏ ਤੇਰਾ ਨਹੀਂ ਹੱਕ ਬਣਦਾ ਇਹੋ ਜਿਹੇ ਕੰਮ ਕਰਨ ਦਾ।
ਮੇ- ਮੇਰੀ ਮਾਂ ਇਦਾਂ ਦੀ ਨਹੀਂ ਹੈਗੀ, ਠੀਕ ਆ ਨਾ? ਮੇਰੀ ਮਾਂ ਵੱਲ ਨਹੀਂ ਜਾਣਾ ਤੁਸੀਂ।
ਉਹ ਲੱਗ ਗਿਆ ਪਤਾ, ਲੱਗ ਗਿਆ ਪਤਾ ਮੈਨੂੰ ਜਿੱਦਾਂ ਦੀ ਹੈਗੀ ਆ।
ਚੱਲ ਜੇ ਸਿਖਾ ਵੀ ਦਿੱਤਾ ਹੋਊਗਾ, ਮੈਨੂੰ ਸਿਖਾਇਆ ਨਾ, ਤੁਹਾਨੂੰ ਕੁਝ ਕਹਿਣ ਡਈ ਉਹ?
ਤੇ ਕੁਛ ਚੰਗਾ ਨਹੀਂ ਸਿਖਾ ਸਕਦੀ ਤੈਨੂੰ, ਮਾੜਾ ਹੀ ਸਿਖਾਉਣਾ ਉਹਨੇ।
ਉਹ ਸਾਡੀ ਮਰਜ਼ੀ, ਠੀਕ ਆ ਨਾ? ਸਾਡੀ ਮਾਵਾਂ ਧੀਆਂ ਦੀ ਗੱਲ ਵਾ।
ਆਹੋ, ਇੱਥੇ ਤੁਹਾਡੀ ਮਰਜ਼ੀ ਚੱਲਦੀ ਆ, ਤੇ ਜਦੋਂ ਮੈਂ ਬਾਹਰ ਗੱਲ ਕਰਨ ਡਈ ਹੁੰਨੀ ਆ ਉਦੋਂ ਬਸ ਚੌਵੀ ਘੰਟੇ ਫੋਨ ਤੇ ਲੱਗੀ ਰਹਿੰਦੀ ਆ।
ਤੁਹਾਡੇ ਢਿੱਡ 'ਚ ਪੀੜ ਕੀ ਹੋਣ ਡਈ ਆ?
ਕੀ ਗੱਲ, ਮੈਂ ਆਪਣੇ ਘਰ ਵਾਲੇ ਨਾਲ ਵੀ ਗੱਲ ਨਹੀਂ ਕਰ ਸਕਦੀ?
ਜਿੰਨਾ ਮਰਜ਼ੀ ਕਰੋ, ਮੈਨੂੰ ਨਹੀਂ ਤੁਹਾਡੇ ਨਾਲ ਕੋਈ ਮਤਲਬ ਹੈਗਾ, ਠੀਕ ਆ ਨਾ?
ਤੇ ਸਾੜਾ ਵੀ ਤੈਨੂੰ ਹੀ ਹੁੰਦਾ ਵਾ ਸੰਦੀਪ, ਜਦੋਂ ਮੈਂ ਫੋਨ ਤੇ ਲੱਗੀ ਹੁੰਨੀ ਆ।
ਨਾਲੇ ਤੁਹਾਨੂੰ ਕਿਸੇ ਨੇ ਸੱਦਿਆ ਇੱਥੇ ਕਿ ਮੇਰੇ ਲਾਗੇ ਆਓ? ਮੈਂ ਆਪਣੇ ਕਮਰੇ 'ਚ ਬੈਠੀ ਆ ਨਾ।
ਮੈਨੂੰ ਵੀ ਪਤਾ ਲੱਗੇ ਨਾ, ਜਿੱਦਾਂ ਤੁਸੀਂ ਕਹਿੰਦੀਆਂ ਨਾ ਵੀ ਸਾਡੀ ਸਲਾਹ ਨਾ ਚੱਲ, ਘਰ ਦੀ ਸਲਾਹ ਕਰਿਆ ਕਰ, ਏਦਾਂ ਹੀ ਨਾ ਮੈਨੂੰ ਵੀ ਹੋਣ ਡਿਆ ਵਾ ਵੀ ਮੈਨੂੰ ਵੀ ਪਤਾ ਲੱਗੇ ਵੀ ਕਿਹੜੀ ਗੱਲ ਚੱਲਣ ਡਈ ਆ।
ਆਹੋ, ਤੁਹਾਨੂੰ ਮੈਂ ਨਿੱਕੀ ਨਿੱਕੀ ਗੱਲ ਦੱਸਿਆ ਕਰਾਂ ਨਾ।
ਤੇ ਫਿਰ ਮੇਰੇ ਕੋਲ ਕੋ ਉਮੀਦ ਰੱਖਦੀਆਂ ਈ ਵੀ ਇਹ ਵੀ ਨਿੱਕੀ ਨਿੱਕੀ ਗੱਲ ਦੱਸਿਆ ਕਰੇ।
ਤੁਹਾਡੇ ਤੋਂ ਉਮੀਦ ਰੱਖੀ ਨਹੀਂ ਅਸੀਂ, ਠੀਕ ਆ ਨਾ? ਜਿਹੜਾ ਘਰ ਤੇ ਕਬਜ਼ਾ ਕਰਕੇ ਬੈਠੇ ਆ ਨਾ, ਇੱਥੇ ਤੁਹਾਡਾ ਕੁੱਖ ਨਹੀਂ ਹੈਗਾ।
ਕਿਉਂ ਨਹੀਂ ਹੈਗਾ? ਅੱਧ ਦੀ ਮਾਲਕ ਵਾਂ ਮੈਂ, ਪੈਲੀ ਚੋਂ ਵੀ ਤੇ ਘਰ ਚੋਂ ਵੀ। ਤੂੰ ਕਿੱਦਾਂ ਕਹਿਤਾ ਵਾ ਇੱਥੇ ਕੱਖ ਨਹੀਂ ਹੈਗਾ?
ਇਹ ਤੇ ਤੁਹਾਨੂੰ ਸਮਾਂ ਹੀ ਦੱਸੂਗਾ ਜਦੋਂ ਵੰਡ ਵੰਡਾਈ ਹੋਈ।
ਆਹੋ, ਮੈਨੂੰ ਪਤਾ ਵਾ ਤੂੰ ਕਿਹਦੀ ਬੋਲੀ ਬੋਲਣ ਡਈ ਆ। ਪਤਾ ਵਾ ਨਾ ਵੀ ਮੰਮੀ ਮੇਰੇ ਵੱਲ ਦੀ ਆ, ਤਾਂ ਕਰਕੇ ਹਾਂ ਗੱਲਾਂ ਕਰਨ ਡਈ ਆ ਨਾ।
ਤੁਸੀਂ ਭੂਆ ਦੀ ਬੋਲੀ ਬੋਲ ਸਕਦੇ ਆ ਨਾ, ਮੈਂ ਤਾਂ ਫੇਰ ਆਪਣੀ ਮਾਂ ਦੇ ਪਿੱਛੇ ਲੱਗੀ ਆ।
ਲੈ ਵੀ ਜਿੱਧਰ ਦੀ ਮਰਜ਼ੀ ਗੱਲ ਹੋ ਜੇ ਸੰਦੀਪ, ਤੂੰ ਭੂਆ ਨੂੰ ਵਿੱਚ ਲਿਆਉਣਾ ਹੀ ਲਿਆਉਣਾ। ਪਤਾ ਨਹੀਂ ਉਹਨੇ ਕੀ ਮਾੜਾ ਕੀਤਾ ਵਾ ਤੁਹਾਡਾ।
ਤੇ ਮਾੜਾ ਹੀ ਕਰਨ ਡੇ ਆ, ਘਰ ਦਾ ਜਾੜਾ ਕਰ ਦਿੱਤਾ ਉਹਨਾਂ ਨੇ।
ਆਹੋ, ਉਦਣ ਭੂਆ ਚੰਗੀ ਸੀ ਜਿੱਦਣ ਤੈਨੂੰ ਵਿਆਹ ਕੇ ਲਿਆਈ ਸੀ, ਤੇ ਅੱਜ ਉਹ ਮਾੜੀ ਹੋ ਗਈ।
ਅੱਜ ਤੁਸੀਂ ਫੇਰ ਮਿਹਣਾ ਮਾਰਤਾ ਵਿਆਹ ਕੇ ਲਿਆਂਦਾ, ਤੁਸੀਂ ਤਾਂ ਸਹਾਨ ਕਰ ਦਿੱਤਾ ਵਾ ਵਿਆਹ ਕੇ ਲਿਆਂਦਾ ਵਾ।
ਤੇ ਤੂੰ ਤੇ ਮੈਨੂੰ ਗੱਲ-ਗੱਲ ਤੇ ਮਿਹਣੇ ਮਾਰਦੀ ਆ ਵੀ ਭੂਆ ਨੇ ਆਹ ਕੀਤਾ ਤੇ ਭੂਆ ਨੇ ਉਹ ਕੀਤਾ।
ਤੇ ਜਿੱਦਾਂ ਤੁਸੀਂ ਮਿਹਣੇ ਮਾਰਦੇ ਆ ਨਾ, ਉਦਾਂ ਹੀ ਸੁਣਦੇ ਆ। ਤੁਹਾਡੇ ਘਰ ਕੋਈ ਰਿਸ਼ਤੇਦਾਰ ਆਉਂਦਾ ਵਾ? ਸਿਰਫ ਇੱਕ ਭੂਆ ਹੀ ਆਉਂਦੀ ਆ ਨਾ, ਉਹੀ ਭੜਕਾਉਂਦੇ ਆ ਨਾ।
ਨਹੀਂ, ਤੁਸੀਂ ਤੇ ਉਹ ਵੀ ਹਟਾਤੀ ਆਉਣੋਂ ਜਿਹੜੀ ਆਉਂਦੀ ਸੀਗੀ। ਇਹੋ ਕੁੱਤ ਕਲੇਸ਼ ਦਾ ਕਰਕੇ ਨਾ ਕੋਈ ਸਾਡੇ ਘਰ ਨਹੀਂ ਵੜਦਾ, ਆਂਢ ਗੁਆਂਢ ਸਾਡੇ ਘਰ ਨਹੀਂ ਆਉਂਦਾ।
ਉਹ ਜਿੱਦਾਂ ਦੇ ਤੁਸੀਂ ਕਰਤੂਤਾਂ ਜਿੱਦਾਂ ਦੇ ਤੁਸੀਂ ਕਰਤੂਤਾਂ ਕੀਤੀਆਂ ਵਾ ਨਾ, ਤੇ ਤੁਹਾਡੇ ਘਰ ਵੜਨਾ ਕਿੰਨੇ ਆ?
ਨਹੀਂ, ਮੈਂ ਨਹੀਂ ਕੀਤੀਆਂ, ਇਹ ਤੁਸੀਂ ਨੌ ਸੱਸ ਨੇ ਕੀਤੀਆਂ ਦੋਵਾਂ ਨੇ।
ਅਸੀਂ ਤੇ ਘਰ ਹੀ ਰਹਿੰਦੇ ਆ, ਲੋਕਾਂ ਵਾਂਗੂ ਫਿਰਦੇ ਥੋੜੀ ਆ।
ਮੈਂ ਨਹੀਂ,
ਬਹਾਨੇ ਲਾ ਲਾ ਕੇ ਲੋਕਾਂ ਦੇ ਘਰ ਫਿਰਦੇ ਤੁਸੀਂ।
ਤੇ ਜੇ ਮੈਂ ਜਾਨੀ ਆ ਤੇ ਤੂੰ ਮੇਰੇ ਮਗਰ ਕੀ ਕਰਨ ਜਾਨੀ ਆ? ਫਿਰਦੀ ਤੇ ਤੂੰ ਵੀ ਸਾਵਾਂ ਹੀ ਆ।
ਮੈਂ ਤੇ ਵੇਖਣ ਹੀ ਗਈ ਸਿਰਫ, ਹੁਣ ਤੁਹਾਨੂੰ ਰੰਗੇ ਹੱਥੀਂ ਫੜ ਲਿਆ ਨਾ।
ਵੇਖਣ ਗਈ ਸੀ, ਤੈਨੂੰ ਨਹੀਂ ਵੇਖ ਤੈਨੂੰ ਨਹੀਂ ਵੇਖਣ ਦੀ ਲੋੜ ਹੈਗੀ, ਠੀਕ ਆ ਨਾ? ਮੈਂ ਜਿੱਥੇ ਮਰਜ਼ੀ ਜਾਵਾਂ ਨਾ ਜਾਵਾਂ, ਜਦੋਂ ਤੁਸੀਂ ਆਪਣੀਆਂ ਮਰਜ਼ੀਆਂ ਕਰਦੀਆਂ ਹੀ ਨਾ, ਤੇ ਮੈਂ ਵੀ ਆਪਣੀ ਮਰਜ਼ੀ ਕਰਨੀ ਆ।
ਤੇ ਫਿਰ ਤੁਹਾਨੂੰ ਵੀ ਤੇ ਫਿਰ ਤੁਹਾਨੂੰ ਵੀ ਲੋੜ ਨਹੀਂ, ਠੀਕ ਆ ਨਾ? ਮੇਰੇ ਕਮਰੇ 'ਚ ਨਹੀਂ ਆਉਣਾ, ਮੈਂ ਜੋ ਮਰਜ਼ੀ ਕਰਾਂ ਆਪਣੇ ਕਮਰੇ 'ਚ। ਜਦੋਂ ਦੀ ਮੈਂ ਵਿਆਹੀ ਆਈ ਆ ਨਾ, ਤੁਹਾਡੀ ਮਾਂ ਤੇ ਇੱਕ ਵਾਰੀ ਵੀ ਨਹੀਂ ਆਈ। ਉਹਨੇ ਤੇ ਇੱਕ ਵਾਰੀ ਨਹੀਂ ਪੁੱਛਿਆ ਆਪਣੀ ਕੁੜੀ ਦਾ ਹਾਲ ਚਾਲ। ਮੈਨੂੰ ਤਾਂ ਲੱਗਦਾ ਵਾ ਉਦਾਂ ਹੀ ਘਰੋਂ ਕੱਢ ਦਿੱਤਾ ਹੋਣਾ ਵਾ। ਜਿੱਦਾਂ ਤੁਸੀਂ ਇੱਥੇ ਕਰਦੇ ਆ, ਉਦਾਂ ਹੀ ਉੱਥੇ ਕਰਦੇ ਹੋਣੇ ਆ।
ਖਬਰਦਾਰ ਜੇ ਮੇਰੀ ਮਾਂ ਵੱਲ ਗਈ ਤੇ। ਨਾਲੇ ਨਾ ਮੇਰੀ ਮਾਂ ਤੇਰੀ ਮਾਂ ਵਰਗੀ ਨਹੀਂ ਹੈਗੀ ਜਿਹੜੀ ਮੈਨੂੰ ਚੁੱਕਣਾ ਦਊਗੀ। ਖਾਣੀ ਨੂੰ ਘਰੋਂ ਕੱਢ ਦੇ, ਉਹਨੂੰ ਕੁਛ ਦੇਈ ਨਾ।
ਬੱਲੇ ਤੁਹਾਡੇ, ਹੁਣ ਬੜੀਆਂ ਮਿਰਚਾਂ ਲੱਗਣ ਡੀਆਂ ਵਾ। ਮੇਰੀ ਮਾਂ ਵੱਲੋਂ ਤੇ ਬੜੀ ਛੇਤੀ ਕਹਿਤਾ ਵਾ ਕਿ ਤੈਨੂੰ ਉਹ ਚੁੱਕਣਾ ਦਿੰਦੀ ਆ।
ਤੇ ਦਿੰਦੀ ਨਹੀਂ ਚੁੱਕਣਾ, ਦੇਣ ਡਈ ਸੀ ਨਾ। ਫਰਕ ਬਸ ਇਹੋ ਹੀ ਆ ਵੀ ਤੂੰ ਮੰਨਦੀ ਨੀ ਗੀ, ਰੌਲਾ ਪਾ ਕੇ ਸੱਚੀ ਹੋ ਜਾਨੀ ਆ।
ਜਾਓ ਜਾ ਕੇ ਤਾਂ ਆਪਣਾ ਕੰਮ ਕਰੋ, ਠੀਕ ਆ ਨਾ? ਮੇਰੇ ਕਮਰੇ 'ਚ ਨਹੀਂ ਆਉਣਾ, ਮੈਂ ਤੁਹਾਨੂੰ ਦੱਸ ਦਿੱਤਾ ਇੱਕ ਵਾਰੀ।
ਆਹੋ, ਤੂੰ ਮੇਰੇ ਕਮਰੇ 'ਚ ਚਲ ਜਿਆ ਕਰ ਤੇ ਮੈਂ ਨਾ ਤੇਰੇ ਕਮਰੇ 'ਚ ਆਵਾਂ।
ਮੈਂ ਤਾਂ ਤੁਹਾਡੇ ਕਮਰੇ 'ਚ ਵੜਦੀ ਨਹੀਂ ਆ।
ਤੂੰ ਆਈ ਹੁਣ, ਤੈਨੂੰ ਮੈਂ ਫੜ ਕੇ ਬਾਹਰ ਕੱਢੂੰਗੀ।
ਤੁਸੀਂ ਸੋਚਣ ਦੇ ਹੋਣੇ ਆ ਕਿ ਪੈਲੀ 'ਚ ਤੇ ਘਰ 'ਚ ਮੈਨੂੰ ਹਿੱਸਾ ਮਿਲ ਜੂਗਾ, ਇਹ ਭੁੱਲ ਜਾਓ ਤੁਸੀਂ। ਹਾਏ ਹਾਏ, ਇਹ ਤਾਂ ਨਵਾਂ ਸਿਆਪਾ ਪੈ ਗਿਆ ਵਾ, ਕਿਤੇ ਨੇ ਸੁਣ ਤਾਂ ਨਹੀਂ ਲਿਆ। ਮੈਂ ਵੀ ਨਾ ਦਰਵਾਜ਼ਾ ਬੰਦ ਨਹੀਂ ਕੀਤਾ, ਏਦਾਂ ਹੀ ਡੈ ਪਈ ਗੱਲਾਂ ਕਰਨ। ਕੀ ਕਰਾਂ ਹੁਣ ਮੈਂ? ਏਦਾਂ ਕਰਦੀ ਆ, ਇਹਨਾਂ ਨੂੰ ਜਾ ਕੇ ਦੱਸਦੀ ਆ ਕਿ ਆਹ ਗੱਲ ਹੋਈ ਆ। ਤੁਸੀਂ ਬੜਾ ਮੱਥੇ ਤੇ ਹੱਥ ਰੱਖਿਆ, ਕੀ ਗੱਲ ਹੋਈ ਆ?
ਤੂੰ ਚਾਹ ਲੈਣ ਗਈ, ਚਾਹ ਨਹੀਂ ਲੈ ਕੇ ਆਈ?
ਚਾਹ ਵੀ ਲਿਆ ਦਿੰਨੀ ਆ, ਇੱਕ ਨਾ ਨਵਾਂ ਸਿਆਪਾ ਖੜਾ ਹੋ ਗਿਆ ਵਾ।
ਤੇ ਹੁਣ ਕੀ ਕਰਤਾ ਸੰਦੀਪ?
ਹੋਣਾ ਕੀ ਆ, ਪਿੰਡੋਂ ਮੰਮੀ ਦਾ ਫੋਨ ਆਉਣ ਡਿਆ ਸੀ।
ਅੱਛਾ।
ਤੇ ਮੈਂ ਨਾ ਗੱਲਾਂ ਗੱਲਾਂ ਦੇ ਵਿੱਚ ਪੈਲੀ ਦੀ ਗੱਲ ਸੀ ਜਿਹੜੀ, ਉਹ ਦੱਸਣ ਡਈ ਸੀ ਮੰਮੀ ਨੂੰ।
ਅੱਛਾ, ਫਿਰ ਕੀ ਹੋਇਆ?
ਉਹਨੇ ਪਤਾ ਨਹੀਂ ਸੁਣ ਲਿਆ ਹੀ ਹਰੇ ਦਲਜਿੰਦਰ ਨੇ। ਉਦਾਂ ਇਹ ਆ, ਮੈਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਸੰਦੀਪ, ਤੂੰ ਕੋਈ ਚੰਗਾ ਕੰਮ ਨਾ ਕਰੀ, ਠੀਕ ਆ? ਜਦੋਂ ਇਹ ਕੰਮ ਹੋ ਗਿਆ ਵਾ ਤੇ ਬਾਰ-ਬਾਰ ਕਿਉਂ ਨਾਲ ਲੈਨੀ ਆ?
ਮੈਨੂੰ ਕੀ ਪਤਾ ਸੀ ਕਿ ਕੰਧ ਨਾਲ ਲੱਗੀ ਆ।
ਕੰਧ ਨਾਲ ਲੱਗੀ ਆ। ਉਹ ਰਹਿਣਾ ਉਹਨੇ ਘਰ 'ਚ ਹੀ ਆ, ਕਿਤੇ ਬਾਹਰ ਚੱਲ ਜਾਣਾ ਵਾ?
ਉਹ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਉਹਨੂੰ ਕੁਛ ਨਹੀਂ ਪਤਾ ਲੱਗਾ। ਜੇ ਉਹਨੂੰ ਪਤਾ ਲੱਗਾ ਹੁੰਦਾ ਨਾ ਤੇ ਉਹਨੇ ਮੈਨੂੰ ਸੁਣਾ ਜਾਣਾ ਸੀ। ਉਹਨੇ ਸੁਣਾਇਆ ਕੁਛ ਨਹੀਂ ਆ।
ਉਹ ਕੀ ਪਤਾ ਵਾ, ਉਹਨੂੰ ਪਤਾ ਲੱਗ ਗਿਆ ਹੋਵੇ ਕਿ ਤਰੀਕੇ ਨਾਲ ਗੱਲ ਕਰੂਗੀ ਹੁਣ।
ਲੜ ਲੜ ਕੇ ਬਥੇਰਾ ਗਈ ਮੇਰੇ ਨਾਲ।
ਉਹਨੇ ਨਾ ਤਰੀਕੇ ਨਾਲ ਗੱਲ ਕਰਨੀ ਆ, ਉਹ ਵੀ ਦਿਲਬਾਗ ਦੀ ਵੇਟ ਕਰਨ ਡਈ ਆ। ਮੇਰੀ ਗੱਲ ਸੁਣ, ਮੈਂ ਤਾਂ ਸੋਚਣ ਡਿਆ ਸੀ ਕਿ ਦਿਲਬਾਗ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਭਾਂਡਾ ਨਾ ਹੀ ਭੰਨੋ ਤੁਸੀਂ, ਪਰ ਤੁਹਾਡੇ ਕੋਲ ਗੱਲ ਲੁਕਾਈ ਜਾਣੀ ਨਹੀਂ ਤੁਹਾਡੇ ਕੋਲ।
ਉਹ ਮੈਨੂੰ ਕੀ ਪਤਾ ਸੀ, ਤੁਸੀਂ ਹੁਣ ਮੇਰੇ ਦੁਆਲੇ ਹੋਈ ਜਾਂਦੇ ਆ। ਉਹ ਨਾ ਮੰਮੀ ਵੱਲ ਗਈ ਆ ਤੇ ਕੋਈ ਗੱਲ ਨਹੀਂ, ਮੰਮੀ ਨੇ ਵੀ ਅੱਗੇ ਚਾਰ ਸੁਣਾਉਣੀਆਂ ਵਾ।
ਅਗਲੀ ਮੰਮੀ ਨੂੰ ਮਨਾ ਲਿਆ ਫੇਰ।
ਐਵੇਂ ਇਦਾਂ ਕਿੱਦਾਂ ਮਨਾ ਲੂਗੀ?
ਮੰਮੀ ਨੇ ਮਿੰਟ 'ਚ ਮੰਨ ਜਾਣਾ, ਸਭ ਕੁਝ ਦੱਸ ਦੇਣਾ ਵਾ।
ਉਹ ਮੰਮੀ ਸਾਡੇ ਵੱਲ ਵਾ, ਜਿੱਦਾਂ ਮੈਂ ਕਹੂੰਗੀ ਨਾ ਮੰਮੀ ਨੇ ਉਦਾਂ ਹੀ ਕਰਨਾ ਵਾ।
ਤੁਹਾਡੇ ਵਾਲਾ ਵਾ ਮੰਮੀ। ਜਿੰਨੇ ਕਿ ਤੂੰ ਚੰਗੇ ਕੰਮ ਕਰਨੇ, ਉਹਨੇ ਕਿ ਮੰਮੀ ਨੇ ਕਰਨੇ ਆ।
ਬਸ ਤੁਹਾਨੂੰ ਤੇ ਦੱਸਣਾ ਚਾਹੀਦਾ ਹੀ ਨਹੀਂ, ਚੁੱਪ ਕੀਤੀ ਰਹਿੰਦੀ ਉਹ ਵਧੀਆ ਸੀ।
ਤੇ ਠੀਕ ਆ, ਜਾ ਕੇ ਉਹਨੂੰ ਦੱਸ ਦੇ ਫਿਰ ਵੀ ਆਹ ਕੰਮ ਮੈਂ ਕੀਤਾ ਵਾ।
ਤੇ ਜਦੋਂ ਉਹਨੂੰ ਨਹੀਂ ਪਤਾ ਲੱਗਾ, ਮੈਂ ਸਿਰਫ ਤੁਹਾਡੇ ਕੋਲ ਗੱਲ ਕੀਤੀ ਆ।
ਨਹੀਂ, ਆਪਣੀ ਮਾਂ ਨੂੰ ਮਿਲਣ ਗਈ ਨਾ, ਉੱਥੇ ਗਈ ਨਾ ਆਪਾਂ ਮਿਲਣ, ਉੱਥੇ ਗੱਲ ਕਰ ਲੈਂਦੇ ਜਿਹੜੀ ਕਰਨੀ, ਫੋਨਾਂ ਤੇ ਕਰਨੀ ਫਿਰ ਨਹੀਂ ਬਾਰ-ਬਾਰ।
ਉਹ ਵ- ਮੰਮੀ ਨੇ ਤੇ ਵੈਸੇ ਪੁੱਛਿਆ ਸੀ ਕਿ ਉਹਨੂੰ ਪਤਾ ਤਾਂ ਨਹੀਂ ਲੱਗਾ, ਤੇ ਮੇਰੇ ਮੂੰਹੋਂ ਨਿਕਲ ਗਿਆ।
ਪਤਾ ਨਹੀਂ ਲੱਗਾ। ਹੋਰ ਤੇ ਉਹਨੂੰ ਕੋਈ ਕਿਹਾ?
ਮੈਂ ਨਹੀਂ ਹੋਰ ਕੁਛ ਵੀ ਕਿਹਾ ਉਹਨੂੰ। ਲੜਨ ਡਈ ਮੇਰੇ ਨਾਲ, ਮਿਹਣੋ ਕਮੇਣੀ ਹੋਈ ਸੀ। ਆ ਜਾ ਕੇ ਨਾ ਵਿਆਹ ਦੀਆਂ ਗੱਲਾਂ ਕਰਦੀ, ਵਿਆਹ ਕੀਤਾ ਤੁਹਾਡਾ, ਮੈਂ ਵਿਆਹ ਕਰਾਤਾ, ਆਸਾਨ ਕਰ ਦਿੱਤਾ ਵਾ।
ਤੁਹਾਨੂੰ ਮੈਂ ਕਿਹਾ ਨਾ ਚੁੱਪ ਕਰਕੇ ਟਾਈਮ ਕੱਢ ਲਓ ਹੁਣ, ਇੱਕ ਵਾਰੀ ਘਰ ਤਾਂ ਨਾ ਕਰਾਈਏ, ਕਿਸੇ ਤਰੀਕੇ ਨਾਲ ਘਰ ਨਾ ਹੋ ਗਿਆ ਨਾ ਫਿਰ ਦੱਸਾਂਗੇ ਇਹਨੂੰ ਚੰਗੀ ਤਰ੍ਹਾਂ ਹੀ।
ਉਦਾਂ ਮੈਂ ਨਾ ਜਾਂਦੇ ਜਾਂਦੇ ਨੂੰ ਸੁਣਾਤਾ ਸੀ ਕਿ ਨਾ ਘਰ ਚੋਂ ਹਿੱਸਾ ਮਿਲਣਾ ਈ ਓ ਤੇ ਨਾ ਪੈਲੀ ਚੋਂ ਮਿਲਣਾ।
ਉਹ ਤੇਰਾ ਹੋ ਗਿਆ ਦਿਮਾਗ ਖਰਾਬ ਸੰਦੀਪ, ਤੂੰ ਹੀ ਹੋਂਦ ਨਾ ਕੋ ਕਿ ਨਹੀਂ? ਜਾ ਜਾ ਕੇ ਰੌਲਾ ਪਾ ਫਿਰ ਉਹਨੂੰ ਚੰਗੀ ਤਰ੍ਹਾਂ।
ਤੇ ਤੁਸੀਂ ਕਾਹਤੋਂ ਔਖੇ ਹੁੰਦੇ ਆ?
ਔਖੇ ਹੋਣਾ ਨਹੀਂ ਹੈ। ਨਹੀਂ ਔਖਾ ਹੋਣਾ, ਹੋਰ ਕੀ ਕਰਾਂ? ਹਰ ਮੰਮੀ ਨੇ ਡਈ ਹੁਣ ਬੋਲਣ। ਮੇਰੀ ਗੱਲ ਸੁਣ, ਉਦੋਂ ਉੱਥੇ ਗਏ ਸੀ, ਮੰਮੀ ਨੇ ਸਾਰੀ ਗੱਲ ਕੀਤੀ ਸੀ, ਕਹਿੰਦੇ ਮੰਮੀ ਦੇ ਦਿਮਾਗ ਚੋਂ ਡਿਲੀਟ ਹੋ ਗਿਆ ਸੀ, ਫਿਰ ਦੱਸਣਾ ਜ਼ਰੂਰੀ ਸੀ।
ਉਹ ਫਿਰ ਕੀ ਹੋ ਗਿਆ ਜੇ ਮੈਂ ਮੰਮੀ ਨਾਲ ਗੱਲ ਕਰ ਦਿੱਤੀ ਆ? ਤੇ ਮੈਨੂੰ ਕੀ ਪਤਾ ਸੀ ਇਸ ਗਾਤ ਉੱਥੇ ਖਲੋਤੀ ਸੀ। ਹੁਣ ਤੁਸੀਂ ਕਸੂਰ ਮੇਰਾ ਕੱਢੀ ਜਾਣ ਡੇ ਆ। ਮੈਂ ਤੁਹਾਨੂੰ ਬਾਰ-ਬਾਰ ਦੱਸਣ ਡਈ ਆ, ਉਹਨੂੰ ਕੁਛ ਨਹੀਂ ਪਤਾ ਲੱਗਾ ਤੇ ਚੁੱਪ ਕੀਤੇ ਰਹੋ।
ਪਤਾ ਕਿਉਂ ਨਹੀਂ ਲੱਗਾ? ਆਹ ਰੌਲਾ ਉਹਦਾ ਬਾਹਰ ਆਉਣ ਡਿਆ ਵਾ। ਹੁਣ ਮੈਂ ਕੋਈ ਗੱਲ ਨਹੀਂ ਕਰਨੀ, ਠੀਕ ਹੈ ਨਾ? ਹੁਣ ਤੂੰ ਹੋ ਭੁਗਤ।
ਉਹ ਕੋਈ ਗੱਲ ਨਹੀਂ, ਵੇਖਦੀ ਆ ਮੈਂ ਜਾ ਕੇ।
ਜਾ ਜਾ ਕੇ ਤੇ ਵੇਖ।
ਮੇਰੀ ਸੁਣੋ ਗੱਲ, ਆ ਸੰਦੀਪ ਨੂੰ ਥੋੜਾ ਜਿਹਾ ਸਮਝਾਇਆ ਨਹੀਂ ਜਾਂਦਾ?
ਹੂੰ। ਕੀ ਹੋਇਆ ਹੁਣ?
ਹੁਣ ਕੀ ਹੋਣਾ ਵਾ? ਇਹੋ ਕਹਿੰਦੀ ਰਹਿੰਦੀ ਬਸ ਚੌਵੀ ਘੰਟੇ, ਤੁਹਾਡਾ ਘਰ ਚੋਂ ਹਿੱਸਾ ਨਹੀਂ ਹੈਗਾ, ਪੈਲੀ ਚੋਂ ਹਿੱਸਾ ਨਹੀਂ ਹੈਗਾ। ਇਹ ਕਿੱਦਾਂ ਦੀ ਗੱਲ ਹੋਈ ਭਲਾ ਮੰਮੀ?
ਉਹ ਹਿੱਸੇ ਤੇ ਤੁਹਾਡੇ ਤਿੰਨ ਹੋਣੇ ਹੀ ਹੋਣੇ ਆ, ਭਾਵੇਂ ਜਿੱਦਾਂ ਅੱਜ ਕਰ ਲਓ ਭਾਵੇਂ ਕੱਲ੍ਹ ਕਰ ਲਓ, ਤਿੰਨ ਤੇ ਤੁਹਾਡੇ ਬਣਨੇ ਹੀ ਬਣਨੇ ਆ। ਮੈਂ ਆਪਣਾ ਨੀ ਹਿੱਸਾ ਕੱਢਣਾ ਵਿੱਚੋਂ।
ਉਹ ਮੰਮੀ, ਮੈਂ ਮੰਨਦੀ ਆ ਵੀ ਤੁਹਾਡਾ ਹਿੱਸਾ ਬਣਦਾ ਵਾ, ਤੁਹਾਡਾ ਵੀ ਓਨਾ ਚਿਰ ਹੀ ਆ ਨਾ ਜਿੰਨਾ ਚਿਰ ਚਲੋ ਤੁਸੀਂ ਹੋ।
ਨਹੀਂ, ਮੈਨੂੰ ਤੂੰ ਮਾਰਨ 'ਚ ਹੀ ਖੁਸ਼ ਵਾਂ? ਤੂੰ ਵੇਖ ਤੇ ਤੂੰ ਮੈਨੂੰ ਅੱਗੇ ਨਹੀਂ ਸਿਖਾਉਂਦੀ ਤੂੰ।
ਉਹ ਮੰਮੀ, ਮੈਂ ਉਹ ਗੱਲ ਨਹੀਂ ਕੀਤੀ, ਤੁਸੀਂ ਹਰ ਗੱਲ ਨਾ ਉਲਟੀ ਕਰਨੀ ਹੁੰਦੀ ਆ।
ਹੂੰ।
ਮੈਂ ਤਾਂ ਸਿਰਫ ਤੁਹਾਨੂੰ ਦੱਸਿਆ ਹੀ ਆ, ਜਿੱਦਾਂ ਉਹ ਕਰਦੀ ਰਹਿੰਦੀ ਆ ਨਾ, ਤੇ ਜੇ ਕਿਤੇ ਇਦਾਂ ਹੋ ਗਿਆ ਨਾ, ਮੰਨ ਲਓ ਹਿੱਸੇ ਹੁੱਸੇ ਇੱਧਰ ਉੱਧਰ ਹੋ ਗਏ, ਤੇ ਫਿਰ ਇਹ ਆ ਵੀ ਸਾਰਾ ਟੱਬਰ ਨਾ ਜੇਲਾਂ ਹੀ ਵੇਖੋਗੇ ਫਿਰ।
ਕੋਈ ਗੱਲ ਨਹੀਂ, ਵਕਤ ਆਊਗਾ ਦੱਸ- ਦੱਸਾਂਗੇ ਤੈਨੂੰ।
ਮੈਨੂੰ ਕੀ ਦੱਸਣਾ ਤੁਸੀਂ?
ਆਹੋ।
ਉਹ ਵੀ ਇਦਾਂ ਹੀ ਕਰ।
ਜਿਹੜਾ ਤੂੰ ਹਿੱਸਾ ਨਹੀਂ ਹੈ ਨਾ, ਮੈਂ ਆਪਣੀ ਮੰਮੀ ਦਾ ਹਿੱਸਾ ਵਿੱਚ ਲੈਣਾ ਵਾ, ਉਹ ਮੰਮੀ ਦਾ ਹਿੱਸਾ ਤੈਨੂੰ ਨਹੀਂ ਮਿਲਣਾ, ਉਹ ਦਲਜੀਤ ਨੂੰ ਉਹ ਦਲਜੀਤ ਨੂੰ ਮਿਲਣਾ ਵਾ ਨਾ, ਜਿਹੜਾ ਮੈਨੂੰ ਸਾਂਭਣ ਡਿਆ ਉਹਨੂੰ ਦੇਣਾ ਮੈਂ।
ਕਿਉਂ, ਮੈਨੂੰ ਕਿਉਂ ਨਹੀਂ ਮਿਲਣਾ? ਚਲੋ ਕੋਈ ਗੱਲ ਨਹੀਂ, ਦਲਜੀਤ ਠੀਕ ਆ, ਦਲਜੀਤ ਸੇਵਾ ਕਰ ਲੇ, ਦਲਜੀਤ ਲੈ ਲੇ ਤੁਹਾਡਾ ਹਿੱਸਾ। ਮੇਰਾ ਜਿਹੜਾ ਬਣਦਾ ਉਹ ਤੇ ਹੈਗਾ ਹੀ ਹੈ ਨਾ।
ਉਹ
ਫੋਨ ਤੇ ਆਪਣੀ ਮਾਂ ਨਾਲ ਗੱਲਾਂ ਕਰਨ ਡਈ ਸੀ, ਪਤਾ ਨਹੀਂ ਮੈਨੂੰ ਕਿਹੜੇ ਹਿੱਸੇ ਹੁੱਸੇ ਦੀਆਂ ਗੱਲਾਂ ਕਰਨ ਡਈ ਸੀ, ਪਿੱਛੇ ਦਾ ਸੀ ਕਿ ਅੱਗੇ ਦਾ ਸੀ।
ਕੋਈ ਗੱਲ ਨਹੀਂ,
ਤੇ ਉਥੇ ਦਾ ਤੇ ਚਲੋ ਕੋਈ ਨਹੀਂ, ਮੈਨੂੰ ਨਹੀਂ ਪਤਾ ਵੀ ਕਿਹੜੀ ਗੱਲ ਸੀ। ਜੇ ਕਿਤੇ ਇੱਥੋਂ ਕੋਈ ਪੈਲੀ ਦਾ ਹੋ ਗਿਆ ਨਾ, ਤੇ ਫਿਰ ਵੇਖੋ ਵੀ ਇੱਥੇ ਬਣਦਾ ਕੀ ਆ।
ਕੋਈ ਗੱਲ ਨਹੀਂ, ਬਣ ਜਾਏਗਾ ਤੇ ਵੇਖੀ ਜਾਊਗੀ।
ਬਣ ਜੇਗਾ ਤੇ ਵੇਖੀ ਜਾਊਗੀ।
ਆਹੋ।
ਤੁਸੀਂ ਜੇ ਮੰਮੀ ਥਾਂ ਥਾਂ ਹੀ ਰੱਖਣਾ ਹੋਵੇ, ਤੁਹਾਨੂੰ ਤੇ ਇੰਨਾ ਹੈ ਹੀ ਨਹੀਂ, ਬਸ ਇੱਕੋ ਨੂੰ ਹੀ ਬਸ ਕਹਿੰਦੇ ਵੀ ਸਭ ਕੋ ਪੂਜਦਾ ਮੈਂ।
ਨਹੀਂ, ਮੈਂ ਰੱਖਣੇ ਨਹੀਂ ਥਾਂ ਥਾਈ ਹੁਣ, ਬਥੇਰਾ ਚਿਰ ਰੱਖ ਰੱਖ ਤੁਹਾਨੂੰ ਵੇਖ ਲਿਆ।
ਸ਼ਾਬਾਸ਼ ਏ ਮੰਮੀ, ਤੁਸੀਂ ਵੀ ਇੰਨੀ ਗੱਲ ਕਹਿ ਦਿਆ ਕਰੋ। ਸਾਰੀ ਉਮਰ ਨਾ ਮਰ ਗਈ ਮੈਂ ਇੱਥੇ ਕੰਮ ਕਰ ਕਰਕੇ, ਉਹ ਵਿਚਾਰਾ ਬਾਹਰ, ਤੇ ਹੁਣ ਤੁਸੀਂ ਇੰਨੀ ਗੱਲ ਕਹਿਣ ਡੇ ਜੇ। ਉਹ ਮਗਰੋਂ ਆਈ ਆ ਤੇ ਮਗਰੋਂ ਆ ਕੇ ਮੈਨੂੰ ਸੁਣਾਉਂਦੀ ਰਹਿੰਦੀ ਆ ਵੀ ਤੇਰਾ ਇੱਥੇ ਹਿੱਸਾ ਹੈ ਨਹੀਂ ਆ। ਅਜੇ ਕੱਲ ਉਹ ਆਈ ਆ, ਉਹਦਾ ਫਰਜ਼ ਬਣਦਾ ਇਹੋ ਜਿਹੀਆਂ ਗੱਲਾਂ ਕਰਨ ਦਾ?
ਜੇ ਉਹਦੇ ਮੂੰਹੋਂ ਨਿਕਲ ਹੀ ਗਈ ਆ ਤੇ ਕਿੱਧਰ ਦੀ ਆਖਰ ਆ ਗਈ ਆ, ਕੀ ਪਤਾ ਕਿਹੜੀ ਗੱਲ ਕਰਨ ਡਈ ਤੇ ਕਿਹੜੀ ਨਹੀਂ ਕਰਨ ਡਈ ਉਹ।
ਮੰਮੀ, ਉਹਦੇ ਤੇ ਰੋਜ਼ ਮੂੰਹੋਂ ਨਿਕਲਦਾ ਵਾ। ਜੇ ਕੱਲ ਤੁਸੀਂ ਮੈਨੂੰ ਧੱਕੇ ਮਾਰ-ਮਾਰ ਕੇ ਕੱਢਣ ਡਈਆਂ ਸੀਗੀਆਂ, ਤੇ ਤਾਂ ਵੀ ਇਹੋ ਗੱਲ ਕਰਨ ਡਈਆਂ ਸੀ, ਤੇਰਾ ਇੱਥੇ ਹੈ ਨਹੀਂਗਾ ਕੱਖ ਵੀ। ਐਡੀ ਛੇਤੀ ਨਹੀਂ ਮੈਂ ਘਰੋਂ ਨਿਕਲਦੀ ਹੈਗੀ, ਠੀਕ ਆ ਨਾ?
ਕੋਈ ਗੱਲ ਨਹੀਂ, ਆ ਲੈਣ ਦੇ ਵਕਤ ਜਰਾ ਕੁ।
ਉਹ ਕਿਹੜਾ ਵਕਤ ਆਉਣਾ ਵਾ, ਦੱਸ ਹੀ ਦਓ ਹਾਂ ਮੈਨੂੰ, ਮੈਨੂੰ ਵੀ ਪਤਾ ਲੱਗ ਜੇ। ਤੇ ਨਾਲੇ ਆਹ ਗੱਲ ਦੱਸਣ ਦੀ ਕੀ ਲੋੜ ਸੀ ਭਲਾ ਆਪਣੀ ਮਾਂ ਨੂੰ ਵੀ ਅਸੀਂ ਇਹਨੂੰ ਧੱਕੇ ਮਾਰ ਕੇ ਬਾਹਰ ਕੱਢਣ ਡੇ ਸੀ, ਦਲਜੀਤ ਆ ਗਿਆ ਉਹਨੇ ਰੋਕ ਲਿਆ। ਉਹੋ ਜੀ ਉਹਦੀ ਮਾਂ ਵਾ। ਮੰਮੀ, ਜਿੱਦਣ ਸਾਡਾ ਘਰ ਬਰਬਾਦ ਕੀਤਾ ਨਾ, ਉਹਦੀ ਮਾਂ ਨੇ ਕਰਨਾ ਹੀ ਓ, ਵੇਖ ਲਿਓ ਭਾਵੇਂ। ਤੇ ਤੁਹਾਡੀਆਂ ਅੱਖਾਂ ਵੀ ਨਾ ਫੇਰ ਹੀ ਖੁੱਲਣੀਆਂ ਵਾ। ਜਿੱਦਾਂ ਉਹ ਮੈਨੂੰ ਧੱਕੇ ਮਾਰਨ ਡਈ ਸੀ ਨਾ, ਕੱਲ ਨੂੰ ਉਹਨੇ ਤੁਹਾਨੂੰ ਵੀ ਮਾਰਨੇ ਆ।
ਕੋਈ ਗੱਲ ਨਹੀਂ, ਮਾਰੂਗੀ ਤੇ ਕੋਈ ਗੱਲ ਨਹੀਂ।
ਬਸ ਇਹੋ ਹੀ ਗੱਲ ਆ, ਕੋਈ ਗੱਲ ਨਹੀਂ, ਮਾਰੂਗੀ ਤੇ ਕੋਈ ਗੱਲ ਨਹੀਂ, ਫੇਰ ਕਿੱਥੇ ਜਾਓਗੇ?
ਆਹ ਜਿੱਥੇ ਮਰਜ਼ੀ ਮੈਂ ਜਾਵਾਂ ਨਾ ਜਾਵਾਂ, ਤੁਹਾਨੂੰ ਇਹ ਕਹਿਣ ਕੀ ਲੱਗੇ। ਜੇ ਤੁਸੀਂ ਉਹ ਬਾ- ਬਾਹਰ ਕਮਾਈ ਕਰਨ ਡਿਆ ਸੀ ਤੇ ਇਹ ਘਰ ਕੱਖ ਨਹੀਂ ਕਰਨ ਡਿਆ।
ਚਲੋ ਤੇ ਮੈਂ ਕਦੋਂ ਕਿਹਾ ਸੀ ਵੀ ਨਹੀਂ ਕਰਨ ਡਿਆ?
ਹਾਂ, ਤੂੰ ਜਵਾਨੀ ਤੂੰ ਜਵਾਨੀ ਮੈਂ ਮਰ ਗਈ ਇੱਥੇ ਕਮਾਈ ਕਰ, ਤੂੰ ਜੰਮਦੀ ਇੱਥੇ ਆ ਗਈ ਸੀ ਸਾਡੇ ਘਰ।
ਇਹ ਤੁਸੀਂ ਆਂਦੇ ਹੁੰਦੇ ਸੀ। ਤੇ ਕਿੰਨਾ ਚਿਰ ਮੈਨੂੰ ਆਈ ਨੂੰ ਹੋ ਗਿਆ? ਕੌਣ ਕਰਦਾ ਸੀ ਉਦੋਂ? ਇਹ ਆ ਕੇ ਕਰਦੀ ਸੀ।
ਨਹੀਂ ਜੇ ਕਰਦੀ ਤੇ ਅਹਿਸਾਨ ਕਰਦੀ ਸੀ ਮੈਨੂੰ, ਤੂੰ ਆਪਣੀ ਜੀ ਜੰਤ ਵਾਸਤੇ ਕਰਦੀ, ਮੇਰੇ ਵਾਸਤੇ ਕਰਦੀ ਸੀ?
ਤੇ ਜੇ ਉਹ ਕਰਨ ਡਈ ਤਾਂ ਆਸਾਨ ਕਰਨ ਡਈ ਕਿਸੇ ਨੂੰ?
ਨਹੀਂ ਤੇ ਹੁਣ ਉਹ ਬਾਹਰ ਕਰਦਾ ਤੇ ਮੇਰੇ ਵਾਸਤੇ ਕਰਨ ਡਿਆ ਵਾ।
ਤੇ ਤੁਹਾਡੇ ਵਾਸਤੇ ਹੀ ਕਰਦਾ ਰਿਹਾ ਵਾ, ਕਿਹਦੇ ਵਾਸਤੇ ਨਹੀਂ ਕਰਦਾ ਰਿਹਾ?
ਕੀ ਕਰਦਾ ਰਿਹਾ ਮੇਰੇ ਵਾਸਤੇ? ਮੇਰੇ ਵਾਸਤੇ ਮੈਨੂੰ ਕੋਲ ਧੇਲਾ ਨਹੀਂ ਕਦੀ ਵੇਖਿਆ ਉਦੋਂ ਐਸਾ ਠੀਕ ਨਾ।
ਆ ਘਰ ਬਣਾਇਆ ਉਹਨੇ, ਜੋ ਵੀ ਬਣਾਇਆ ਉਹਦੀ ਕਮਾਈ ਦਾ ਹੀ ਬਣਿਆ, ਕਿਹਦਾ ਬਣਿਆ?
ਉਹਦੀ ਕਮਾਈ ਤੇ ਇਹਦੀ ਕਮਾਈ ਕਿੱਥੇ ਜਾਂਦੀ ਸੀ ਦਸਾਂ ਕਿੱਲਿਆਂ ਦੀ?
ਹੁਣ ਤੁਹਾਨੂੰ ਇਹਦੀ ਕਮਾਈ ਦਿਖਣ ਡੈ ਪਈ ਆ।
ਹੂੰ
ਜਦੋਂ ਕੁਵਾਰਾ ਹੁੰਦਾ ਸੀ ਨਾ, ਉਦੋਂ ਤੁਸੀਂ ਆਪਣੇ ਮੂੰਹ ਨਾਲ ਆਂਦੇ ਹੁੰਦੇ ਸੀ ਇਹ ਕਰਦਾ ਕੱਖ ਨਹੀਂ ਆ, ਇਹ ਫਿਰਦਾ ਰਹਿੰਦਾ ਵਾ, ਇਹ ਕੀ ਪਤਾ ਕਾਲਜ ਜਾਂਦਾ ਕਿ ਕਿੱਥੇ ਜਾਂਦਾ। ਉਦੋਂ ਇਹੋ ਗੱਲਾਂ ਤੁਸੀਂ ਆਂਦੇ ਹੁੰਦੇ ਸੀ।
ਸਭ ਕੋ ਸਭ ਕੁਝ ਕਰਕੇ ਦਿੱਤਾ ਵਾ ਉਹਨੇ, ਕੀ ਨੀ ਗਾ ਕੀਤਾ ਉਹਨੇ?
ਆਹ ਹੁਣ ਤੁਸੀਂ ਬਦਲ ਗਏ ਜੇ।
ਜਿਹੜਾ ਪੈਲੀ ਬੰਨਾ ਕੌਣ ਸਾਂਭਦਾ? ਇਹੋ ਸਾਂਭਦਾ ਸੀ, ਤੁਸੀਂ ਸਾਂਭਦੇ ਸੀ ਅਖਬਾਰ?
ਪੈਲੀ ਤੇ ਮੈਂ ਤੇ ਇੰਨੀ ਗੱਲ ਕਹੀ ਨਹੀਂ ਕਦੀ ਵੀ ਇਹ ਕਰਦਾ ਕੱਖ ਨਹੀਂ ਆ।
ਹੈਂ, ਤੇ ਤੂੰ ਕਿਸ ਤਰ੍ਹਾਂ ਕਹਿ ਤਾ ਵੀ ਉਹ ਬਾਹਰ ਮਰਨ ਡਿਆ ਕਮਾਈ ਕਰਕੇ ਤੇ ਇਹ ਕਿੱਥੇ ਗਿਆ?
ਤੇ
ਇਹ ਕਰਦਾ ਨੀ ਕੱਖ ਵੀ।
ਤੇ ਮੈਂ ਕਦੋਂ ਕਿਹਾ ਵੀ ਨਹੀਂ ਕਰਦਾ?
ਹੂੰ
ਮੈਂ ਤੇ ਕਹਿੰਦੀ ਵੀ ਕਰਦਾ ਰਿਹਾ ਵਾ। ਤੁਸੀਂ ਨਹੀਂ ਨਾ ਕਰਦੇ, ਨਾ ਮੇਰਾ ਕਰਦੇ ਨਾ ਉਹਦਾ ਕਰਦੇ।
ਘਰ ਬਣਾ ਲਿਆ ਉਹਨੇ, ਉਹਨੇ ਪੈਸੇ ਪਾਏ ਤੇ ਘਰ ਬਣਾ ਲਿਆ, ਕੀ ਗੱਲ ਉਹ- ਉਹਨੇ ਉਹਨੇ ਕੱਖ ਨੀ ਕੀਤਾ ਇੱਥੇ?
ਕੀਤਾ ਇਹਨੇ। ਹੁਣ ਤੁਸੀਂ ਇੰਨੀ ਗੱਲ ਕਹੀ ਜਾਓ।
ਪਹਿਲੇ ਤੁਹਾਨੂੰ ਚੇਤੇ ਭੁੱਲ ਗਏ ਆ, ਪਤਾ ਨਹੀਂ ਉਹਨੇ ਕੀ ਫੂਕਾਂ ਮਾਰੀਆਂ ਤੁਹਾਡੇ ਕੰਨ ਦੇ ਵਿੱਚ।
ਮੈਨੂੰ ਨੀ ਕਿਸੇ ਨੇ ਫੂਕਾ ਮਾਰੀ ਤੇ ਨਾ ਮੈਂ ਕਦੀ ਸੁਣਨੀ ਤੇ ਨਾ ਮੈਂ ਸੁਣਾਉਣੀ ਹੁੰਦੀ ਕਿਸੇ ਨੂੰ।
ਅੱਗੇ ਵੀ ਨਹੀਂ ਤੁਸੀਂ ਨਾ ਕਰਦੇ, ਹੁਣ ਵੀ ਸਾਰਾ ਮੈਂ ਹੀ ਕਰਦੀ ਆ ਨਾ। ਕਿੰਨਾ ਕੁ ਤੁਸੀਂ ਮੇਰਾ ਨਾਂ ਕਰਦੇ ਜੇ? ਜੇ ਉਹ ਪੈਂਦੀ ਆ, ਉਹ ਵੀ ਕਹਿੰਦੀ ਤੁਸੀਂ ਕੱਖ ਨਹੀਂ ਕਰਦੇ ਹੈਗੇ। ਹਵੇਲੀ ਦਾ ਵਾ ਉਹ ਸਾਰਾ ਮੈਂ ਕਰਕੇ ਆਵਾਂ, ਘਰ ਦਾ ਵਾ ਉਹ ਸਾਰਾ ਮੈਂ ਕਰਾਂ।
ਆਹੋ, ਬਹੁਤ ਕਰਨ ਡਈ ਆ। ਜੇ ਹਵੇਲੀ ਜਾਨੀ ਆ ਤੇ ਕੀ ਆ ਹਵੇਲੀ ਕਰਨੀ ਕੀ ਜਾ ਕੇ ਹਵੇਲੀ? ਜਾ ਕੇ ਤਾਂ ਲੋਕਾਂ ਦੇ ਘਰੀ ਵੜੀ ਰਹਿਨੀ ਆ ਤੂੰ। ਕੀ ਕਰਨੀ ਲੋਕਾਂ ਜਾ ਜਾ ਕੇ ਹਵੇਲੀ ਤੂੰ?
ਸ਼ਾਬਾਸ਼ ਏ ਮੰਮੀ, ਮੈਂ ਕਰਦੀ ਕੱਖ ਨਹੀਂ ਨਾ ਤੇ ਉੱਥੇ ਆਪਣੇ ਆਪ ਹੀ ਸਾਰਾ ਕੰਮ ਹੋ ਜਾਂਦਾ ਵਾ।
ਬਹੁਤ ਕਰਨੀ ਆ ਕਿ ਨਾ।
ਚਲੋ ਠੀਕ ਆ, ਅੱਜ ਤੋਂ ਬਾਅਦ ਨਾ ਮੈਂ ਹਵੇਲੀ ਨਹੀਂ ਜਾਣਾ ਹੈਗਾ, ਠੀਕ ਆ ਨਾ? ਆਪੇ ਜਾ ਕੇ ਨਾ ਤੇ ਕਰਿਆ ਕਰੋ ਕੰਮ, ਤੁਸੀਂ ਚੱਲ ਜਿਆ ਕਰੋ, ਮੇਰੀ ਵੱਲੋਂ ਉਹ ਚੱਲ ਜਿਆ ਕਰੇ।
ਕੋਈ ਗੱਲ ਨਹੀਂ, ਨਹੀਂ ਜਾਣਾ ਤਾਂ ਨਾ ਜਾ, ਕਰ ਮੈਂ ਕਰ ਲੂੰਗੀ ਆਪੇ ਜਾ ਕੇ।
ਮੈਂ ਨਹੀਂ ਜਾਣਾ। ਜੇ ਤੁਹਾਨੂੰ ਲੱਗਦਾ ਨਾ ਵੀ ਮੈਂ ਹਵੇਲੀ ਨਹੀਂ ਜਾਂਦੀ ਤੇ ਮੈਂ ਲੋਕਾਂ ਦੇ ਘਰਾਂ 'ਚ ਜਾਂਦੀ ਆ, ਤੇ ਤੁਸੀਂ ਬਸ ਅੱਜ ਤੋਂ ਬਾਅਦ ਆਪ ਹੀ ਕੰਮ ਕਰਿਓ, ਮੈਂ ਤਾਂ ਨਹੀਂ ਜਾਣਾ।
ਨਾ ਵੇ ਭੱਜ ਮਾਰ ਲੈਂਦੀ ਹਵੇਲੀ ਤੇ ਧਰੀਆਂ ਜਾ ਵੜਦੀ ਲੋਕਾਂ ਦੇ ਘਰੀ ਜਾ ਕੇ ਸੂਹਾਂ ਲੈਂਦੀ ਰਹਿੰਦੀ ਜਾ। ਹਾਏ, ਸੰਦੀਪ ਨੇ ਪਤਾ ਨਹੀਂ ਕਿਹੜਾ ਨਵਾਂ ਹੀ ਪੰਗਾ ਪਾ ਦਿੱਤਾ ਵਾ। ਕੋਈ ਨਹੀਂ, ਰਸੋਈ 'ਚ ਵਾ ਠੱਪ ਠੱਪ ਕਰਨ ਡਈ ਆ, ਇਹਨੂੰ ਮੈਂ ਜਾ ਕੇ ਮੈਂ ਹੀ ਪੁੱਛਣੀ ਆ ਇੱਕ ਵਾਰੀ ਜਰਾ। ਕੀ ਕਰਨ ਡਈ ਆ ਸੰਦੀਪ?
ਆ ਜਾਓ ਮੰਮੀ।
ਆ ਲੈ ਫੜ ਤੜਕਾ, ਤੇ ਆਹ ਕੀ ਤੂੰ ਨਵਾਂ ਹੀ ਪੰਗਾ ਪਾ ਦਿੱਤਾ ਵਾ?
ਮੰਮੀ, ਹੁਣ ਕੀ ਹੋ ਗਿਆ ਵਾ?
ਉਹ ਮੇਰੇ ਲਾਗੇ ਆਣ ਕੇ ਬੋਲਣ ਡਈ ਸੀ, ਆਂਦੀ ਪੈਲੀ ਨਾ ਕਰਵਾ ਲਈ ਆ, ਪੈਲੀ ਪੈਲੀ ਦੀਆਂ ਹੀ ਗੱਲਾਂ ਹੋਣ ਡਈਆਂ ਨੇ, ਤੇ ਤੂੰ ਕਿਤੇ ਗੱਲ ਤੇ ਨਹੀਂ ਕਰਤੀ ਉਹਨੇ?
ਮੰਮੀ, ਮੈਂ ਤੇ ਫੋਨ ਤੇ ਉਦਾਂ ਹੀ ਗੱਲ ਕਰਨ ਡਈ ਸੀ ਤੇ ਇਹਨੇ ਪਤਾ ਨਹੀਂ ਕਿੱਥੋਂ ਸੁਣ ਲਿਆ ਵਾ। ਐਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ, ਠੀਕ ਆ ਨਾ? ਤੁਸੀਂ ਦੱਸਿਆ ਤਾਂ ਨਹੀਂ ਆ?
ਉਹ ਮੈਂ ਤੇ ਨਹੀਂ ਦੱਸਿਆ, ਤੇ ਉਹ ਤਾਂ ਬੜਾ ਬੋਲਣ ਡਈ ਆ।
ਉਹ ਕੋਈ ਗੱਲ ਨਹੀਂ, ਮੈਂ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਆਹ ਘਰ ਵੀ ਅਸੀਂ ਬਣਾਇਆ, ਬਾਹਰ ਵੀ ਅਸੀਂ ਬਣਾਇਆ। ਮੈਂ ਬਣਾਇਆ, ਤੂੰ ਤੈਨੂੰ ਦੱਸ ਨਹੀਂ, ਤੈਨੂੰ ਬੜਾ ਚੰਗੀ ਤਰ੍ਹਾਂ
ਬਣਾਇਆ ਵਾ ਕਹਿ ਪਿੱਛੇ ਲੈ ਕੇ ਆਈ ਸੀ ਨਾ ਕਿ ਤੂੰ ਘਰ ਬਣਾਇਆ ਵਾ ਇਹਨੇ।
ਆਹ ਮ- ਮਰ ਗਿਆ ਬਾਹਰ ਕਮਾਈ ਕਰ, ਉਹ ਬਾਹਰ ਕਮਾਈ ਕਰਦਾ ਮਰ ਗਿਆ, ਮੈਂ ਇੱਥੇ ਕਮਾਈ ਕਰਦੀ ਮਰ ਗਈ ਆ। ਤੇ ਮੈਂ ਤੇ ਮੈਂ ਕਿਹਾ ਦਲਜੀਤ ਕਿੱਥੇ ਚਲ ਗਿਆ ਸੀ?
ਤੇ ਤੁਸੀਂ ਕਹਿਣਾ ਹੀ ਨਾ।
ਉਹ ਦਸ ਕਿੱਲੇ ਕਿਹਨੇ ਸਾਂਭੇ ਸੀ ਬਾਹਰ? ਉਹਨੇ ਸਾਂਭੇ ਸੀ?
ਆਹੋ, ਉਹ ਬਾਹਰੋਂ ਆ ਕੇ ਕਿਸੇ ਨੇ ਸਾਂਭ ਲਏ ਸੀਗੇ।
ਉਹ ਉਹਦੀ ਕਮਾਈ ਕਿੱਥੇ ਮੈਂ ਕਿਹਾ ਜਾਣ ਡਈ ਆ?
ਤੁਸੀਂ ਚੁੱਪ ਕੀਤੇ ਰਹੋ, ਠੀਕ ਆ ਨਾ? ਕੋਈ ਵੀ ਗੱਲ ਕਰੂਗੀ ਨਾ, ਠੋਕ ਕੇ ਜਵਾਬ ਦਿਆ ਕਰੋ ਅੱਗੋਂ।
ਜੇ ਕੋਈ ਗੱਲ ਕਰਨੀ ਹੁੰਦੀ ਆ ਨਾ ਮੰਮੀ ਨਾਲ ਤੇ ਬੂਹਾ ਮਾਰ ਲਿਆ ਕਰ ਗਾੜੀਓ, ਇਹ ਤੇ ਕਿਰਲੀ ਵਾਂਗੂ ਕੰਧਾਂ ਨਾਲ ਲੱਗੀ ਰਹਿੰਦੀ ਆ।
ਉਹ ਮੰਮੀ, ਇਹੋ ਤੇ ਮੈਨੂੰ ਚੇਤਾ ਭੁੱਲ ਗਿਆ ਤੇ ਮੈਨੂੰ ਨਾਲੇ ਪਤਾ ਹੀ ਨਹੀਂ ਸੀ ਕਿ ਅੰਦਰ ਬੈਠੀ ਐ।
ਨਹੀਂ, ਚੇਤੇ ਚੇਤੇ 'ਚ ਕਿਤੇ ਹੋਰ ਨਾ ਪੰਗਾ ਪਾ ਕੇ ਬਹਿ ਜਾਈਂ ਕਿਤੇ।
ਮੰਮੀ, ਉਹ ਵੀ ਮੇਰੇ ਦੁਆਲੇ ਹੋਣ ਡੇ ਸੀ, ਉਹਨਾਂ ਨੂੰ ਵੀ ਮੈਂ ਦੱਸ ਬੈਠੀ ਆ। ਕਹਿੰਦੇ ਤੁਸੀਂ ਨਵਾਂ ਸਿਆਪਾ ਪਾਉਣਾ ਵਾ। ਮੈਂ ਸੋਚਣ ਡਿਆ ਸੀ ਕਿ ਜਿੰਨਾ ਚਿਰ ਬਾਗੂ ਨਹੀਂ ਆਉਂਦਾ, ਓਨਾ ਚਿਰ ਕੋਈ ਗੱਲ ਨਾ ਕਰਿਓ।
ਅਸੀਂ ਵੀ ਤੈਨੂੰ ਇਹੋ ਹੀ ਆਂਦੇ ਵੀ ਚੁੱਪ ਕਰ ਕਿ ਜ਼ਬਾਨ ਚੋਂ ਕੋਈ ਗੱਲ ਨਾ ਚ ਕੱਢਿਓ ਕੋਈ ਵੀ, ਪਰ ਤੂੰ ਕੱਢ ਕੇ ਹੀ ਛੱਡੀ।
ਉਹ ਕੋਈ ਗੱਲ ਨਹੀਂ ਮੰਮੀ, ਬਹੁਤੀ ਟੈਨਸ਼ਨ ਨਹੀਂ ਲਈਦੀ ਹੁੰਦੀ, ਕੋਈ ਗੱਲ ਨਹੀਂ।
ਟੈਨਸ਼ਨ ਕੀ ਲੈਣੀ ਆ, ਉਹ ਬੋਲਣ ਬੜਾ ਡਈ ਆ ਉੱਥੇ ਹੁਣ ਅੰਦਰ।
ਉਹ ਬੋਲੀ ਜਾਣ ਦੋ, ਬੋਲਦੀ ਐ ਤੇ ਉਹਦਾ ਤੇ ਕੰਮ ਹੀ ਇਹੋ ਆ, ਕਦੀ ਇੱਧਰ ਬੋਲ ਲਿਆ ਤੇ ਕਦੀ ਉੱਧਰ ਬੋਲ ਲਿਆ।
ਨਾ।
ਹਾਏ ਹਾਏ, ਆਹ ਤੇ ਮੈਂ ਨਵਾਂ ਸਿਆਪਾ ਪਾ ਲਿਆ ਵਾ। ਜੇ ਉਹਨੂੰ ਪਤਾ ਲੱਗ ਜਾਂਦਾ ਤੇ ਕੀ ਬਣਨਾ ਸੀ? ਉਹਨੇ ਤਾਂ ਮਾਰਨ ਤੱਕ ਜਾਣਾ ਸੀ ਸਾਨੂੰ ਕਿ ਤੁਸੀਂ ਪੈਲੀ ਨਾ ਕਰਵਾ ਲਈ ਆ। ਹੁਣ ਨਹੀਂ ਮੈਂ ਕੋਈ ਵੀ ਗੱਲ ਕਰਨੀ ਮੰਮੀ ਨਾਲ, ਜਦੋਂ ਵੀ ਕੀਤੀ ਨਾ ਦਰਵਾਜ਼ਾ ਬੰਦ ਕਰਕੇ ਹੀ ਕਰੂੰਗੀ ਹੁਣ। ਚੱਲ ਤੜਕਾ ਤੇ ਲਾਵਾਂ।